ਆਪਣਾ ਜਿਸ ਵੰਦਾ ਸੰਗ ਇਹ ਅੱਜ ਜਿਹੜਾ ਇੱਥੇ ਮਿਨੀ ਸੈਕਟਰੀਟ ਦੇ ਵਿੱਚ ਹਾਸਾ ਦਾ ਕੀ ਸੀਗਾ ਮਾਮਲਾ ਕਰ ਬੁਮਾਰਾ ਸੇ ਰਹਿੰਦੇ ਤੇ ਅੱਛਾ ਆਪਣੇ ਹੇ ਅਵਾਜ਼ ਆਈ ਤੇ ਆ ਚੰਚੇ ਤੇ ਇਹਨਾਂ ਦਾ ਆ ਹੋ ਗਿਆ ਨੇ ਬੱਕਿਆ ਹੋ ਗਿਆ ਕਿੰਨੇ ਵਜੇ ਇਹਨੇ ਕੀਤਾ ਸਾਰਾ ਇਹ ਇਹ ਸਵੇਕ 7 ਵਜੇ ਤੇ ਤੁਸੀਂ ਇਹਦੇ ਕੋਲ ਹੀ ਖੜੇ ਸੀਗਾ ਨਹੀਂ ਸਰ ਮੈਂ ਬਾਥਰੂਮ ਉੱਧਰ ਲੇਟਨ ਸਵੇਰੇ ਲੇਟਨ ਬਾਥਰੂਮ ਗਿਆ ਅਵਾਜ਼ ਆਈ ਤੁਹਾਨੂੰ ਗੋਲੀ ਦੀ ਹਾਂਜੀ ਹਾਂਜੀ ਅੱਛਾ ਕਿੰਨੀ ਉਮਰ ਸੀ ਇਹ ਬੰਦੇ ਦੀ ਉਹ 50 56 ਸਾਲ ਦੀ ਇਹ ਘਰ ਦੇ ਆ ਗਏ ਹੋਏ ਆ ਘਰ ਦੇ ਇੱਥੇ ਹੀ ਆ ਜੀ ਮੁੰਡਾ ਨਾਲ ਹੀ ਸੀਗਾ ਬਿਮਾਰ ਇੱਥੇ ਰਹਿਣਾ ਲੱਗਾ ਸੀ ਇਹ ਇਹ ਨਾਲ ਨੂੰ ਗੱਲ ਆ ਜੀ ਅਹੀਂ ਭਾਈ ਕੀ ਨਾਮ ਹੈ ਆਪਣਾ ਗੁਰਪ੍ਰੀਤ ਸਿੰਘ ਇਹ ਕੀ ਲੱਗਦਾ ਜੀ ਸਾਡੇ ਤਾਂ ਕੀ ਨਾਮ ਸੀ ਇਹਨਾਂ ਦਾ ਮੇਰੇ ਡੈਡੀ ਜੀ ਆ ਕਮਲਜੀਤ ਸਿੰਘ ਅੱਛਾ ਇਹ ਕਿਉਂ ਕਿਤੇ ਇਹਦੇ ਬਾਰੇ ਕੋਈ ਪਤਾ ਲੱਗਾ ਨਹੀਂ ਸਾਨੂੰ ਕੁਝ ਨਹੀਂ ਪਤਾ ਜੀ ਤੇ ਕੀ ਬਿਮਾਰ ਹੋਣ ਵੀ ਰਹਿੰਦੇ ਸੀਗੇ ਬਿਮਾਰ ਦੀ ਵੀਲੇ 2 ਮਹੀਨੇ ਤੋਂ ਕੀ ਪ੍ਰੋਬਲਮ ਸੀਗੀ ਪ੍ਰੋਬਲਮ ਦੀ ਦੋ ਵਾਰੀ ਅਟੈਕ ਆਇਆ ਇਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਵੀ ਸੀ ਗਲਾ ਵੀ ਗਾਹ ਵੀ ਪ੍ਰੋਬਲਮ ਹਦ ਗਿਆ ਕਿੰਨੇ ਬੱਚੇ ਸੀ ਇਹਨਾਂ ਦੇ ਅਸੀਂ ਦੋ ਭਰਾ ਆ ਇੱਕ ਭੈਣ ਸਾਡੀ ਛੋਟੀ